ਕਿਸੇ ਦਾ ਪੈਸਾ ਲੈਣਾ ਹੀ ਨਹੀਂ ਗਾ। ਨਹੀਂ ਲੈਣਾ ਕਿਸੇ ਦਾ ਪੈਸਾ। ਮੈਂ ਆਪਦੇ ਪੈਰਾਂ ਤੇ ਸਿਰ ਖੜੀ ਹੋਵਾਂਗਾ ਜੀ, ਮੈਂ ਕਿਸੇ ਦੀ ਮਦਦ ਨਹੀਂ ਲੈਣੀ ਗੀ।
ਕਰ ਬਾਦ ਸ਼ੇਰ। ਅਸੀਂ ਭੈਣ ਨੂੰ ਕਿਹਾ ਸੀ ਵੀ ਜਿਹੜੀ ਆਪਾਂ ਉਸ ਦਿਨ ਵੀਡੀਓ ਪਾਈ ਸੀ ਵੀ ਜੇ ਕਿਸੇ ਦਾ ਫੋਨ ਆਉਂਦਾ ਵਾ ਤਾਂ ਕੱਲ੍ਹ ਨੂੰ ਤੇਰਾ ਉੱਥੇ ਘਰ ਜਿਹੜੇ ਦੋ ਕਮਰੇ ਆ ਆਪਾਂ ਉਹ ਪਾ ਲਈਏ। ਤੇ ਅੰਮ੍ਰਿਤਪਾਲ ਦਾ ਦੇਖੋ ਕਿੱਡਾ ਦਿਲ ਆ, ਕਹਿੰਦੀ ਵੀਰੇ ਵੀ ਨਹੀਂ, ਵੀ ਮੈਂ ਕਿਸੇ ਤੋਂ ਪੈਸੇ ਲੈ ਕੇ ਘਰ ਨਹੀਂ ਪਾਉਣਾ ਚਾਹੁੰਦੀ, ਮੈਂ ਚਾਹੁੰਦੀ ਹਾਂ ਵੀ ਮੈਂ ਆਪਦੇ ਪੈਰਾਂ ਤੇ ਖੜੀ ਹੋਵਾਂ, ਵੀ ਮੈਂ ਆਪਦੀ ਨੌਕਰੀ ਕਰਾਂ, ਜੌਬ ਕਰਾਂ, ਮੈਂ ਆਪਣੇ ਆਪ ਜੇ ਮੈਨੂੰ ਜੌਬ ਮਿਲ ਜੂ ਮੈਂ ਘਰ ਵੀ ਪਾ ਲੂੰਗੀ। ਤਿੰਨ ਪੀੜ੍ਹੀਆਂ ਦੇ ਵਿੱਚ ਦੁੱਖ ਹੀ ਭੋਗਿਆ ਹਨਾ, ਦਾਦਾ ਦਾਦੀ ਤੋਂ ਲੈ ਕੇ ਮਾਂ ਬਾਪ, ਮਾਂ ਬਾਪ ਤੋਂ ਲੈ ਕੇ ਅੱਗੋਂ ਇਹ 20-20 25-25 ਸਾਲ ਦੇ ਹੋ ਗਏ ਆ, ਦੁੱਖ ਹੀ ਭੋਗਿਆ। ਫਿਰ ਵੀ ਇਮਾਨਦਾਰੀ, ਫਿਰ ਵੀ ਖੁਰਦਾਰੀ, ਗੁਰੂਆਂ ਦਾ ਬਖਸ਼ਿਆ ਹੋਇਆ ਫਲਸਫਾ ਵੀ ਕਿਸੇ ਮੂਹਰੇ ਹੱਥ ਨਹੀਂ ਅੱਡਣੇ, ਅੱਜ ਵੀ ਬਰਕਰਾਰ। ਪਰ ਉੱਥੇ ਦੋ ਕਮਰੇ ਫਿਰ ਪਾ ਲਈਏ ਨਾ ਆਪਾਂ ਨੂੰ, ਜੇ ਕੋਈ ਹੁਣ ਪਵਾਊਗਾ ਆਪਾਂ ਕੀ ਮਨਾ ਕਰਾਂਗੇ ਵੀ ਨਹੀਂ ਪਾਉਣੇ?
ਨਹੀਂ, ਪਾਉਣੇ ਹੀ ਨਹੀਂ ਇੱਥੇ ਅੰਕਲ ਜੀ, ਕਿਸੇ ਦਾ ਪੈਸਾ ਲੈਣਾ ਹੀ ਨਹੀਂ ਗਾ। ਨਹੀਂ ਲੈਣਾ ਕਿਸੇ ਦਾ ਪੈਸਾ।
ਕਰ
ਮੈਂ ਆਪਦੇ ਪੈਰਾਂ ਤੇ ਸਿਰ ਖੜੀ ਹੋਵਾਂਗਾ ਜੀ, ਮੈਂ ਕਿਸੇ ਦੀ ਮਦਦ ਨਹੀਂ ਲੈਣੀ ਗੀ।
ਬਾਦ ਸ਼ੇਰ। ਕੋਈ ਨਾ, waheguru ਤੇਰਾ ਇਹ ਸੁਪਨਾ ਪੂਰਾ ਕਰੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਪਹਿਲਾਂ ਵੀ ਤੇਰਾ ਇਹ ਸੁਪਨਾ ਬਾਬਾ ਪੂਰਾ ਕਰੇ, ਵੀ ਤੂੰ ਆਪਦੇ ਪੈਰਾਂ ਤੇ ਖੜੀ ਹੋਵੇਂ, ਤੂੰ ਆਪਦੇ ਆਪ ਜੋਗੀ ਹੋਵੇਂ। ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਰਸ਼ਦੀਪ ਸਿੰਘ ਵੀਰ ਨੂੰ ਜਿਵੇਂ ਤੁਸੀਂ ਦੇਖਿਆ, ਭਰਾ ਨੂੰ ਅਸੀਂ ਆਪਣੇ ਨੂੰ ਲੈ ਕੇ ਆਏ, ਨਾਲ ਸਾਡੀ ਭੈਣ ਅਮ੍ਰਿਤਪਾਲ ਕੌਰ ਹੈ ਨਾ, ਜਿਹੜੀ ਅਰਸ਼ਦੀਪ ਦੀ ਪਿਛਲੇ 10-12 ਸਾਲਾਂ ਤੋਂ ਮਾਂ, ਭੈਣ, ਬਾਪ ਹਰ ਤਰ੍ਹਾਂ ਦਾ ਰੋਲ ਨਿਭਾ ਰਹੀ ਸੀ ਇਹ ਕੁੜੀ। ਔਰ ਇਹਦੀ ਪੜ੍ਹਾਈ ਵੀ ਵਿੱਚ ਡਿਸਟਰਬ ਹੋ ਗਈ, BA ਦੇ ਵਿੱਚੋਂ ਵੀ ਕਈ ਪੇਪਰ ਇਹਦੇ ਡਰੋਪ ਹੋ ਗਏ, ਕਿਉਂਕਿ ਨਾਲ ਜੌਬ ਵੀ ਕਰ ਰਹੀ ਆ, ਨਾਲ ਆਪਣੇ ਭਰਾ ਨੂੰ ਵੀ ਸਾਂਭ ਰਹੀ ਆ, ਨਾਲ ਉਹ ਬਿਲਕੁਲ ਡਿੱਗਣ ਵਾਲੇ ਹੋਏ ਪਏ, ਘਰ ਦੇ ਵਿੱਚ ਵੀ ਰਹਿਣਾ ਆਪਣੇ ਆਪ 'ਚ ਇੱਕ ਖਤਰੇ ਤੋਂ ਘੱਟ ਨਹੀਂ ਸੀ। ਤੇ ਅੱਜ waheguru ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ, ਸਾਡੇ ਨਾਲ ਸੰਪਰਕ ਬਣਿਆ, ਅਰਸ਼ ਨੂੰ ਅਸੀਂ ਇੱਥੇ ਦਾਖਲ ਕਰ ਲਿਆ। ਹੁਣ ਅਰਸ਼ ਸਾਡੇ ਕੋਲ ਰਹਿ ਰਿਹਾ, ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਵੀ। ਤੇ ਅੱਜ ਭੈਣ ਪਿਛਲੇ 5-6 ਦਿਨਾਂ ਤੋਂ ਇੱਥੇ ਹੀ ਸੀ ਸਾਡੇ ਕੋਲ ਹੀ, ਅਰਸ਼ ਦੇ ਨਾਲ ਹੀ ਵਾਪਸ ਚੱਲੇ ਆ, ਉਹਦੀ ਭੂਆ ਜੀ ਵੀ ਤੇ ਭੈਣ ਅਮ੍ਰਿਤਪਾਲ ਵੀ ਦੋਨੋਂ ਜਾਣੇ। ਤੇ ਇਹ ਜਾ ਕੇ ਇਹਨੇ ਆਪਦੀ ਪੜ੍ਹਾਈ ਸਟਾਰਟ ਕਰਨੀ ਆ। ਅਸੀਂ ਭੈਣ ਨੂੰ ਕਿਹਾ ਸੀ ਵੀ ਜਿਹੜੀ ਆਪਾਂ ਉਸ ਦਿਨ ਵੀਡੀਓ ਪਾਈ ਸੀ ਵੀ ਜੇ ਕਿਸੇ ਦਾ ਫੋਨ ਆਉਂਦਾ ਵਾ ਤਾਂ ਕੱਲ੍ਹ ਨੂੰ ਤੇਰਾ ਉੱਥੇ ਘਰ ਜਿਹੜੇ ਦੋ ਕਮਰੇ ਆ ਆਪਾਂ ਉਹ ਪਾ ਲਈਏ। ਤੇ ਅੰਮ੍ਰਿਤਪਾਲ ਦਾ ਦੇਖੋ ਕਿੱਡਾ ਦਿਲ ਆ, ਕਹਿੰਦੀ ਵੀਰੇ ਵੀ ਨਹੀਂ, ਵੀ ਮੈਂ ਕਿਸੇ ਤੋਂ ਪੈਸੇ ਲੈ ਕੇ ਘਰ ਨਹੀਂ ਪਾਉਣਾ ਚਾਹੁੰਦੀ, ਮੈਂ ਚਾਹੁੰਦੀ ਹਾਂ ਵੀ ਮੈਂ ਆਪਦੇ ਪੈਰਾਂ ਤੇ ਖੜੀ ਹੋਵਾਂ, ਵੀ ਮੈਂ ਆਪਦੀ ਨੌਕਰੀ ਕਰਾਂ, ਜੌਬ ਕਰਾਂ, ਮੈਂ ਆਪਣੇ ਆਪ ਜੇ ਮੈਨੂੰ ਜੌਬ ਮਿਲ ਜੂ ਮੈਂ ਘਰ ਵੀ ਪਾ ਲੂੰਗੀ। ਇਸ ਤਰ੍ਹਾਂ ਦੇ ਲੋਕ ਨੇ ਖੁਰਦਾਰ ਲੋਕ, waheguru ਫਿਰ ਆਪੇ ਹੀ ਬਾਂਹ ਫੜਦੇ ਨੇ। ਕਿਉਂਕਿ ਪਿਛਲੇ ਤਿੰਨ ਪੀੜ੍ਹੀਆਂ ਦੇ ਵਿੱਚ ਦੁੱਖ ਹੀ ਭੋਗਿਆ ਹਨਾ, ਦਾਦਾ ਦਾਦੀ ਤੋਂ ਲੈ ਕੇ ਮਾਂ-ਬਾਪ, ਮਾਂ-ਬਾਪ ਤੋਂ ਲੈ ਕੇ ਅੱਗੋਂ ਇਹ 20-20, 25-25 ਸਾਲ ਦੇ ਹੋ ਗਏ ਆ, ਦੁੱਖ ਹੀ ਭੋਗਿਆ। ਪਰ ਇੰਨੀ ਦੁੱਖ ਦੀ ਭੱਠੀ ਦੇ ਵਿੱਚ ਝੋਕਤਾ ਸਾਰਾ ਕੁਝ, ਪਰਿਵਾਰ ਖਤਮ ਹੋ ਗਿਆ, ਫਿਰ ਵੀ ਇਮਾਨਦਾਰੀ, ਫਿਰ ਵੀ ਖੁਰਦਾਰੀ, ਫਿਰ ਵੀ ਇੱਕ ਆਪਣਾ ਉਹ ਜਿਹੜਾ ਕਹਿ ਦਈਏ ਜਿਹਦਾ ਈਨ ਨਾ ਮੰਨਣ ਦੀ ਗੱਲ ਆ, ਗੁਰੂਆਂ ਦਾ ਬਖਸ਼ਿਆ ਹੋਇਆ ਫਲਸਫਾ ਵੀ ਕਿਸੇ ਮੂਹਰੇ ਹੱਥ ਨਹੀਂ ਅੱਡਣੇ, ਅੱਜ ਵੀ ਬਰਕਰਾਰ ਆ। ਤੇ ਨਹੀਂ ਤਾਂ ਅੱਜ ਕੱਲ ਜਿਹੜੇ ਲੋੜਵੰਦ ਨਹੀਂ ਵੀ ਹੈਗੇ, ਉਹ ਵੀ 2 ਮਿੰਟ ਲਾਉਂਦੇ ਲੋੜਵੰਦ ਬਣਨ ਨੂੰ। ਜਿਹਦੇ ਕੋਲੇ ਹੈਗਾ ਵੀ ਆਪਦਾ, ਉਹ ਵੀ ਕਹਿ ਦਿੰਦਾ ਮੇਰੇ ਕੋਲੇ ਹੈ ਨਹੀਂਗਾ, ਮੈਨੂੰ ਦੇ ਦਿਓ। ਅੱਜ ਅੰਮ੍ਰਿਤਪਾਲ ਭੈਣ ਵਾਸਤੇ ਤੁਸੀਂ ਸਾਰੇ ਅਰਦਾਸ ਕਰਿਓ ਵੀ ਇਹ ਭੈਣ ਸੱਚੀਓ ਹੀ ਆਪਣੇ ਪੈਰਾਂ ਤੇ ਖੜੀ ਹੋਵੇ। ਪੜ੍ਹਾਈ ਕਰਕੇ, ਇਹ ਕੋਚਿੰਗ ਕਰਕੇ ਭੈਣ ਚਾਹੁੰਦੀ ਹੈ ਮੈਂ ਪੰਜਾਬ ਪੁਲਿਸ ਦਾ ਪੇਪਰ ਦੇਣਾ, ਪੰਜਾਬ ਪੁਲਿਸ 'ਚ ਭਰਤੀ ਹੋਣਾ ਚਾਹੁੰਦੀ ਹੈ। ਤੇ ਜੇ ਕੋਈ ਸਾਡਾ ਅਫਸਰ ਵੀਰ ਸਾਡੀ ਕੋਈ ਵੀਡੀਓ ਦੇਖਦਾ, ਕੋਈ ਭੈਣ ਸਾਡੀ ਜਿਹੜੀ ਕੋਈ IPS, IAS ਅਫਸਰ ਨੇ, ਸਾਨੂੰ ਜ਼ਰੂਰ ਸਪੋਰਟ ਕਰੋ ਤਾਂ ਜੋ ਅੰਮ੍ਰਿਤਪਾਲ ਭੈਣ ਦੀ ਆਪਾਂ ਇਹ ਜਿਹੜੀ ਉਹਦੀ ਇੱਕ ਸੁਪਨਾ ਵਾ, ਇੱਕ ਉਮੀਦ ਆ, ਉਹਨੂੰ ਪੂਰਾ ਕਰ ਸਕੀਏ। ਤੇ ਇਹ ਭੈਣ ਉਸ ਘਰ ਨੂੰ ਜਿਹੜਾ ਕਿਸੇ ਦੀ ਮਦਦ ਲਏ ਤੋਂ ਬਿਨਾਂ ਚਲਾਉਣਾ ਚਾਹੁੰਦੀ ਹੈ, ਇਹ ਚਲਾ ਸਕੇ। ਆਪਣੇ ਭਰਾ ਨੂੰ, ਅਰਸ਼ ਨੂੰ, ਜਿਹੜਾ ਜਨਮ ਤੋਂ ਹੀ ਅਪਾਹਜ ਆ, ਨਾ ਤਾਂ ਉਹਦੀਆਂ ਲੱਤਾਂ ਹੀ ਡਿਵੈਲਪ ਹੋਈਆਂ, ਨਾ ਉਹਦੀਆਂ ਬਾਹਾਂ ਡਿਵੈਲਪ ਹੋਈਆਂ। ਇੱਕ 2.5 ਤੋਂ 3 ਫੁੱਟ ਦਾ ਇੱਕ ਸਰੀਰ ਆ ਛੋਟਾ ਜਿਹਾ, ਜਿਹੜਾ ਅੱਜ 25 ਸਾਲ ਦਾ ਹੋ ਗਿਆ, ਕਿੰਨਾ?
24ਵਾਂ ਸਾਲ ਲੱਗਿਆ।
24ਵਾਂ ਸਾਲ ਲੱਗਿਆ ਹੋਇਆ। ਤੈਨੂੰ 25 ਪੂਰੇ ਹੋ ਗਏ ਨਾ, 26ਵਾਂ ਲੱਗਿਆ ਹੋਇਆ। ਤੇ ਯਾਨੀ ਕਿ ਦੋਨੋਂ ਭੈਣ ਭਰਾਵਾਂ ਨੇ ਹੁਣ ਤੱਕ ਇੰਨੇ ਸਾਲਾਂ ਤੋਂ, 2016 ਚ ਦਾਦੀ ਮੁੱਕ ਗਈ ਸੀ, ਉਸ ਤੋਂ ਬਾਅਦ ਇਹੀ ਮਾਂ ਵਾ, ਇਹੀ ਪਿਓ ਆ, ਸਾਰਾ ਕੁਝ ਇਹੀ ਕਰ ਰਹੀ ਸੀ। ਕਰਿਓ ਅਰਦਾਸ ਬੇਨਤੀ, ਭੈਣ ਸਾਡੀ ਆਪਣੇ ਸੁਪਨੇ ਨੂੰ ਪੂਰਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।